ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਤੇ। ਅੱਜ 8 ਅਕਤੂਬਰ, 10ਵਾਂ ਮਹੀਨਾ 2024, ਸੰਗਰੂਰ ਮੰਡੀ ਦੇ ਵਿੱਚ ਬਾਸਮਤੀ ਦੇ ਰੇਟ 1692, 1509 ਤੇ 1847। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਸਾਈਡ ਤੇ ਕਾਲਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। 2880 ਲੱਗੀ।
90, 95, 2900, 5, 10, 15, 15, 29 15 ਬਾਈ।
ਕੀ ਕਹਿੰਦਾ ਹੈ?
ਬੋਲਦਾ ਨਹੀਂ। ਚਲੋ ਜੀ, 29 15 ਦੀ।
2915 ਰੁਪਏ ਜੀ।
ਉਲਟ।
ਹਾਂਜੀ, 15 ਜੀ।
ਦੇਖੋ ਹੱਥ ਵਾਲੀ ਆ ਮੁੰਡਿਆ।
29 15 ਬਾਈ।
ਦੇਖੋ, ਦੇਖੋ।
ਓਏ, ਦੇਖ ਰਹੇ। 29 15, 29 15 ਕਰੋ ਸੋਨੂੰ ਕੋ ਨਹੀਂ।
2915।
ਹਾਂਜੀ, 5 ਜੀ, 10, 15, 20, 50 ਜੀ, 55, 60, 65, 70, 75, 80, 85, 2885 ਬਾਈ।
2885 ਜੀ, 1509।
50 ਜੀ, 55 ਜੀ, 60 ਜੀ, 65, 2700, 5 ਜੀ, 10, 15, 20, 25, 30, 35, 40, 45, 27 45, 27 45, 50 ਜੀ, 55, 60, 65, 70, 75, 80, 85, 90, 95, 2800 ਜੀ, 2800 ਦੀ ਸੁਧੀ ਹੈ। ਹੈਂ? ਪੰਜ ਜੀ, 28 5, 10, 15, 20, 25, 30, 35, 40, 45, 50, 55, 28 55 ਬਾਈ, 60 ਜੀ, 28 60 ਵਿਸ਼ਵ ਜੀ।
2860 ਰੁਪਏ ਜੀ, 1509 ਵੈਰਾਈਟੀ।
5 ਜੀ, 10, 15, 20, 25, 30, 35, 50 ਜੀ, 28
ਹੁਣ 2800 ਕਹੀ ਜਾਣਾ, ਤੂੰ 27 ਤੇ ਫਿਰਦਾ।
35, 40, 45, 50 ਜੀ, 55, 60, 28 60, 65, 70, 75, 80, 85, 90, 28 90 ਬਾਈ, 28 90 ਬੀੜੀ ਜੀ।
1509 ਵੈਰਾਈਟੀ ਜੀ, 2890 ਰੁਪਏ, ਸੰਗਰੂਰ ਮੰਡੀ।
2805।
ਹਾਂਜੀ ਵੀਰ ਜੀ।
20, 25।
ਹਾਂ ਹਾਂ,
ਉਹਨੇ ਡਿਸਾਈਡ ਕਰ ਲਈ, ਕੋਈ ਗੱਲ ਨਹੀਂ।
57, 55, 60, 28, 60, 28, 60, 70, 75, 80, 85, 70, 75, 80, 85, 28, 85, 90 ਜੀ, 95, 2895 ਬਾਈ।
2895 ਜੀ, 1509। ਕਿਸਾਨ ਭਰਾਵੋ, ਜੇ ਅੱਜ ਮੰਡੀ ਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 27, 28, 29 100 ਦੇ ਵਿੱਚ ਵਿੱਚ ਹੀ ਜਿਹੜੀ ਆਪਾਂ ਨੂੰ ਬਾਸਮਤੀ ਦਾ ਰੇਟ ਆ ਜਿਹੜਾ ਵੇਖਣ ਨੂੰ ਮਿਲਿਆ ਹੈਗਾ। ਤੇ ਜੇ ਗੱਲ ਕਰੀਏ ਤਾਂ ਕੱਲ੍ਹ ਵਾਲੇ ਸੇਮ ਜੇ ਰੇਟ ਹੀ ਆਪਾਂ ਨੂੰ ਅੱਜ ਬਾਸਮਤੀ ਮੰਡੀ ਦੇ ਵਿੱਚ ਰੇਟ ਲੱਗਿਆ ਹੈਗਾ। ਜੇ ਆਪਾਂ ਗੱਲ ਕਰੀਏ ਵੀ ਇਦੋਂ ਉੱਤੇ ਵੀ ਰੇਟ ਦੀ, ਹੋ ਸਕਦਾ 150 ਕੱਲ੍ਹ ਨੂੰ ਵੀ 3000 ਦੇ ਏੜ ਗੇੜ ਕੁਆਂਟਲ ਦੇ ਹਿਸਾਬ ਨਾਲ ਵਗ ਜੇ। ਵੈਸੇ ਹਜੇ ਤਾਂ 3000 ਤੋਂ ਥੱਲੇ ਹੀ ਖੜੀ ਹੈਗੀ। 2900 ਰੁਪਏ ਤੱਕ ਜਿਹੜਾ ਐਂਡ ਹੈ, 2900 ਤੋਂ 5 ਰੁਪਏ ਘੱਟ ਵੀ ਸਕਦੇ ਨੇਗੇ। 2885 ਹੈ ਜਿਵੇਂ, ਇਹ ਰੇਟ ਜਾਂ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ ਹੈਗਾ।